ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਦਲੀਆ ਵੈਜੀਟੇਬਲ ਪੁਲਾਓ। ਤੇ ਚਲੋ ਆਪਾਂ recipe ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਦਲੀਆ ਪੁਲਾਓ ਬਣਾਉਣ ਵਾਸਤੇ ਆਪਾਂ ਇੱਕ ਆਲੂ ਲਿਆ, ਬਰੀਕ ਕੱਟ ਲਿਆ, ਇੱਕ ਟਮਾਟਰ, ਉਹਨੂੰ ਵੀ ਬਰੀਕ ਕੱਟ ਲਿਆ, ਇੱਕ ਪਿਆਜ਼ ਲਿਆ, ਉਹਨੂੰ ਲੰਬੇ ਸਾਈਜ਼ ਵਿੱਚ ਕੱਟ ਲਿਆ, ਇੱਕ ਸ਼ਿਮਲਾ ਮਿਰਚ ਲਈ, ਉਹਨੂੰ ਵੀ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ। ਇਹ ਆਪਾਂ ਥੋੜੇ ਜਿਹੇ ਫਰੋਜ਼ਨ ਮਟਰ ਲਏ ਨੇ ਤੇ ਇੱਕ ਆਪਾਂ ਹਰੀ ਮਿਰਚ ਲਈ ਹੈ। ਹੁਣ ਗੈਸ ਤੇ ਆਪਾਂ ਕੜਾਈ ਰੱਖਦੇ ਹਾਂ ਤੇ ਕੜਾਈ ਗਰਮ ਹੋ ਚੁੱਕੀ ਹੈ। ਇਹਦੇ ਵਿੱਚ ਮੈਂ ਦੇਸੀ ਘਿਓ ਪਾਤਾ, ਦੋ ਕੜਛੀਆਂ ਦੇਸੀ ਘਿਓ ਪਾਤਾ। ਉਹਨੇ 3-4 ਚਮਚੇ ਤੁਸੀਂ ਇਹਦੇ ਵਿੱਚ ਦੇਸੀ ਘਿਓ ਪਾ ਲਓ। ਦੇਸੀ ਘਿਓ ਪਾ ਸਕਦੇ ਹੋ, ਡਾਲਡਾ ਪਾ ਸਕਦੇ ਹੋ, ਰਿਫਾਈਂਡ ਵੀ ਪਾ ਸਕਦੇ ਹੋ, ਪਰ ਦੇਸੀ ਘਿਓ ਵਿੱਚ ਜੇ ਆਪਾਂ ਘਰ ਵਿੱਚ ਚੀਜ਼ ਬਣਾਉਂਦੇ ਆ ਤੇ ਦੇਸੀ ਘਿਓ ਵਿੱਚ ਹੀ ਬਣਾਓ, ਜ਼ਿਆਦਾ ਸਵਾਦ ਬਣਦੀ ਹੈ। ਜਦੋਂ ਆਪਣਾ ਘਿਓ ਗਰਮ ਹੋ ਜੇ, ਇਹਦੇ ਵਿੱਚ ਇੱਕ ਚਮਚਾ ਆਪਾਂ ਜੀਰਾ ਪਾ ਦਿੰਨੇ ਆ। ਜੀਰਾ ਪਹਿਲਾਂ ਭੁੰਨ ਲਈਏ। ਜਿਵੇਂ ਹੀ ਜੀਰਾ ਭੁੰਨਿਆ ਜਾਏਗਾ, ਇਹਦੇ ਵਿੱਚ ਆਪਾਂ ਕੜੀ ਪੱਤਾ ਪਾ ਦਿੰਨੇ ਆ। ਆਪਾਂ ਕੜੀ ਪੱਤਾ ਪਾ ਦਿੰਨੇ ਆ। ਜਰਾ ਧਿਆਨ ਨਾਲ ਪਾਇਓ ਕਿਉਂਕਿ ਇਹਦੇ ਵਿੱਚੋਂ ਉਛਾਲ ਜਿਹਾ ਹੁੰਦਾ ਇੱਕ। ਤੇ ਬਾਅਦ ਵਿੱਚ ਆਪਾਂ ਪਿਆਜ਼, ਹਰੀ ਮਿਰਚ ਪਾ ਦਿੰਨੇ ਆ। ਭੁੰਨ ਲੈਣੇ ਇਹਨਾਂ ਨੂੰ, ਪਿਆਜ਼ ਨੂੰ ਆਪਾਂ 1 ਮਿੰਟ ਭੁੰਨ ਲਈਏ। ਗੈਸ ਦੀ ਫਲੇਮ ਆਪਾਂ ਘੱਟ ਕਰ ਦਿੱਤੀ ਹੈ। 1 ਮਿੰਟ ਆਪਾਂ ਪਹਿਲਾਂ ਪਿਆਜ਼ ਨੂੰ ਭੁੰਨ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਪਾ ਦਿੰਨੇ ਆ। ਛੋਟਾ ਚਮਚਾ ਲੂਣ ਲਿਆ, ਭਰ ਕੇ ਨਹੀਂ ਪਾਇਆ, ਥੋੜਾ ਘੱਟ ਹੀ ਪਾਇਆ ਸੀ। ਥੋੜਾ ਜਿਹਾ ਆਪਾਂ ਹਲਦੀ ਪਾਊਡਰ ਪਾ ਦਿੰਨੇ ਆ। ਇਹਨਾਂ ਨੂੰ ਵੀ ਆਪਾਂ ਭੁੰਨ ਲੈਂਦੇ ਆ। ਅੱਧਾ ਚਮਚਾ ਆਪਾਂ ਪੀਸੀ ਹੋਈ ਲਾਲ ਮਿਰਚ ਪਾ ਦਿੰਨੇ ਆ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਟਮਾਟਰ ਪਾ ਦਿੰਨੇ ਆ। ਸ਼ਿਮਲਾ ਮਿਰਚ ਵੀ ਪਾ ਦਿੰਨੇ ਆ, ਮਟਰ ਵੀ ਤੇ ਕੱਟੇ ਹੋਏ ਆਲੂ ਵੀ। ਤੁਹਾਨੂੰ ਜਿਹੜੀ ਵੀ ਸਬਜ਼ੀ ਪਸੰਦ ਹੈ, ਤੁਸੀਂ ਉਹ ਇਸ ਟਾਈਮ ਸਬਜ਼ੀ ਪਾ ਸਕਦੇ ਹੋ। ਜਿੰਨੀਆਂ ਵੀ ਤੁਹਾਨੂੰ ਸਬਜ਼ੀਆਂ ਪਸੰਦ, ਤੁਸੀਂ ਸਾਰੀਆਂ ਵੀ ਥੋੜੀਆਂ ਥੋੜੀਆਂ ਕਰਕੇ ਪਾ ਸਕਦੇ ਹੋ।
ਲਗਾਤਾਰ ਹਿਲਾਉਂਦੇ ਹੋਏ 2 ਮਿੰਟ ਆਪਾਂ ਸਬਜ਼ੀਆਂ ਨੂੰ ਪਕਾ ਲੈਂਦੇ ਹਾਂ। ਹਾਂਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਅੱਜ ਦੀ recipe ਕਿਸ ਤਰ੍ਹਾਂ ਦੀ ਲੱਗੀ। ਇਹ ਆਪਾਂ ਇੱਕ ਕੌਲੀ ਤੋਂ ਘੱਟ ਦਲੀਆ ਲਿਆ। ਇਹ ਭੁੰਨਿਆ ਹੋਇਆ ਦਲੀਆ। ਜੇਕਰ ਕੱਚਾ ਦਲੀਆ ਹੋਏ ਤੇ ਤੁਸੀਂ ਉਹਨੂੰ ਥੋੜਾ ਜਿਹਾ ਬਰਾਊਨ ਹੋਣ ਤੱਕ ਭੁੰਨ ਸਕਦੇ ਹੋ। ਤੇ ਭੁੰਨਿਆ ਹੋਇਆ ਦਲੀਆ ਆਪਾਂ ਇਸ ਕਰਕੇ ਇਹਨੂੰ ਭੁੰਨਿਆ ਨਹੀਂਗਾ ਤੇ ਇਹਦੇ ਵਿੱਚ ਪਾ ਦਿੰਨੇ ਆ। ਇੱਕ ਕੌਲੀ ਤੋਂ ਘੱਟ ਆਪਾਂ ਦਲੀਆ ਲਿਆ। ਇਸ ਨੂੰ ਵੀ ਆਪਾਂ ਲਗਾਤਾਰ ਹਿਲਾਉਂਦੇ ਹੋਏ 1 ਮਿੰਟ ਲਈ ਇਹਨੂੰ ਭੁੰਨ ਲੈਣੇ ਨਾਲ ਹੀ। ਆਪਾਂ ਦਲੀਏ ਨੂੰ 1 ਮਿੰਟ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਕੌਲੀ ਨਾਲ ਆਪਾਂ ਦਲੀਆ ਲਿਆ ਸੀ ਮਿਣ ਕੇ, ਉਸੇ ਕੌਲੀ ਨਾਲ ਪਾਣੀ ਪਾ ਦੇਣੀ ਆ। ਇੱਕ ਕੌਲੀ ਪਾਣੀ ਪਾਤਾ, ਇਹ ਹੋ ਗਈ ਦੂਜੀ ਕੌਲੀ, ਮਿਲਾ ਦਿੰਨੇ ਆ। ਇਹਦੇ ਵਿੱਚ ਮੈਂ 2.5 ਕੌਲੀਆਂ ਪਾਣੀ ਪਾਤਾ। ਬਾਕੀ ਜੇਕਰ ਆਪਾਂ ਨੂੰ ਜ਼ਰੂਰਤ ਹੋਏਗੀ ਤੇ ਆਪਾਂ ਗਰਮ ਕਰਕੇ ਪਾਣੀ ਥੋੜਾ ਜਿਹਾ ਪਾ ਸਕਦੇ ਹਾਂ, ਪਰ ਮੈਨੂੰ ਲੱਗਦਾ ਨਹੀਂ ਜ਼ਰੂਰਤ ਹੋਵੇ, ਕਿਉਂਕਿ ਆਪਾਂ 2.5 ਕੌਲੀਆਂ ਦੇ ਵਿੱਚ ਪਾਣੀ ਪਾਤਾ। ਹੁਣ ਆਪਾਂ ਇਹਨੂੰ ਢੱਕਣ ਦੇ ਨਾਲ ਕਵਰ ਕਰ ਦਿੰਨੇ ਆ। ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਵਾਂਗੇ ਤੇ ਕਵਰ ਕਰਕੇ ਇਹਨੂੰ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਜਿਹੜਾ ਦਲੀਆ ਸੌਫਟ ਨਹੀਂ ਹੋ ਜਾਂਦਾ। ਚੈੱਕ ਕਰਦੀ ਹਾਂ ਇੱਕ ਵਾਰੀ ਇਹਨੂੰ। ਦਲੀਆ ਆਪਣਾ ਬਸ ਬਣਨ ਵਾਲਾ, ਹੋਰ 2-3 ਮਿੰਟ ਤੱਕ ਬਣ ਜਾਣਾ। ਬਾਕੀ ਤੁਸੀਂ ਥਿੱਕ ਰੱਖਣਾ ਚਾਹੁੰਦੇ ਹੋ ਜਾਂ ਪਤਲਾ ਰੱਖਣਾ ਚਾਹੁੰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਇਸ ਟਾਈਮ ਤੁਸੀਂ ਇਹਦਾ ਨਮਕ ਚੈੱਕ ਕਰ ਸਕਦੇ ਹੋ, ਜੇਕਰ ਘੱਟ ਲੱਗੇ ਤਾਂ ਤੁਸੀਂ ਨਮਕ ਇਹਦੇ ਵਿੱਚ ਪਾ ਸਕਦੇ ਹੋ। ਤੇ ਮੈਂ ਢੱਕਣ ਕਵਰ ਕਰਨ ਤੋਂ ਬਾਅਦ ਇਹਨੂੰ ਦੋ ਤਿੰਨ ਵਾਰ ਇਹਦੇ ਵਿੱਚ ਆਪਾਂ ਕੜਛੀ ਵੀ ਮਾਰੀਏ ਤਾਂ ਜੋ ਤਲੇ ਦੇ ਨਾਲ ਚਿਪਕੇ ਨਾ। ਤੇ ਥੋੜਾ ਜਿਹਾ ਮੈਨੂੰ ਲੂਣ ਘੱਟ ਲੱਗਿਆ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਲੂਣ ਪਾਤਾ। ਬਾਕੀ ਤੁਸੀਂ ਜਿਹੜਾ ਲੂਣ ਹੈ ਆਪਣੇ ਸਵਾਦ ਦੇ ਅਕੋਰਡਿੰਗ ਪਾ ਸਕਦੇ ਹੋ। ਦੁਬਾਰਾ ਫਿਰ ਆਪਾਂ ਇਹਨੂੰ ਕਵਰ ਕਰ ਦਿੰਨੇ ਆ। ਦੁਬਾਰਾ ਫਿਰ ਚੈੱਕ ਕਰਦੇ ਹਾਂ। ਹੁਣ ਇਹਦੇ ਵਿੱਚ ਮੈਂ 2 ਮਿੰਟ ਹੀ ਪਕਾਇਆ, ਲੂਣ ਪਾ ਕੇ 2 ਮਿੰਟ ਪਕਾ ਲਿਆ। ਦੁਬਾਰਾ ਫਿਰ ਇਹਦੇ ਵਿੱਚ ਕੱਟਿਆ ਹੋਇਆ ਆਪਾਂ ਹਰਾ ਧਨੀਆ ਪਾ ਦਿੰਨੇ ਆ, ਮਿਲਾ ਦਿੰਨੇ ਆ। ਗੈਸ ਨੂੰ ਹੁਣ ਆਪਾਂ ਬੰਦ ਕਰ ਦਾਂਗੇ, ਕਿਉਂਕਿ ਥੋੜਾ ਜਿਹਾ ਪਤਲਾ ਰਹੇਗਾ ਤਾਂ ਵਧੀਆ ਰਹੂਗਾ, ਕਿਉਂਕਿ ਬਾਅਦ ਵਿੱਚ ਫਿਰ ਇਹ ਨਾ ਥੋੜਾ ਜਿਹਾ ਸਖਤ ਜਿਹਾ ਹੋ ਜਾਣਾ, ਥੋੜਾ ਜਿਹਾ ਪਤਲਾ ਪਤਲਾ ਰਹੇਗਾ, ਵਧੀਆ ਹੋਏਗਾ।
ਤੇ ਆਪਾਂ ਗੈਸ ਨੂੰ ਬੰਦ ਕਰਦੇ ਹਾਂ। ਤਾਂ ਲਓ ਜੀ, ਆਪਣਾ ਦਲੀਆ ਪੁਲਾਓ ਬਣ ਕੇ ਤਿਆਰ ਹੈ। ਇਹਦੇ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾ ਦਿੰਦੇ ਹਾਂ। ਥੋੜਾ ਜਿਹਾ ਇਹਦੇ ਉੱਪਰ ਆਪਾਂ ਦੇਸੀ ਘਿਓ ਪਾ ਦਿੰਦੇ ਹਾਂ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।